ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ, ਹਲਕਾ ਡੇਰਾ ਬਾਬਾ ਨਾਨਕ, ਆਮ ਆਦਮੀ ਪਾਰਟੀ ਬੂਥ ਇੰਚਾਰਜ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੀਆਂ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈ ਹੋਵੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ 20 ਰੁਪਈਆਂ ਦਾ ਲੰਗਰ ਲਾ ਕੇ ਤੇ ਇਹ ਪਿਰਤ ਸਿੱਖਾਂ ਨੂੰ ਪਾਈ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਅੱਜ ਦੇ ਦਿਨ ਤੱਕ ਉਹੀ ਸਿਧਾਂਤ ਤੇ ਸਿੱਖ ਕੌਮ ਖੜ੍ਹੀ ਆ ਤੇ ਜਿਹਦੇ ਕਰਕੇ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਜਿਹੜੇ ਸੰਗਤਾਂ ਪਹੁੰਚ ਰਹੀਆਂ ਆ। ਸਮੂਹ ਸੰਗਤ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਸੰਗਤ ਦਾ ਬਟਾਲੇ ਦੇ ਵਿੱਚ ਜੀ ਆਇਆਂ ਨੂੰ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਹਮੇਸ਼ਾ ਹੀ ਇਸੇ ਤਰ੍ਹਾਂ ਹੀ ਧੰਨ ਧੰਨ ਸ੍ਰੀ ਗੁਰੂ ਬਾਬੇ ਨਾਨਕ ਦੇਵ ਜੀ ਦੀਆਂ ਰਲ ਮਿਲ ਕੇ ਸੰਗਤਾਂ ਜਿਹੜੀਆਂ ਆ, ਉਹ ਖੁਸ਼ੀਆਂ ਜਿਹੜੀਆਂ ਆਪਣੀ ਝੋਲੀ ਪਾਉਂਦੀਆਂ ਰਹਿਣ। ਜੋ ਵੀ ਜਿੰਨੇ ਵੀ ਰਲ ਮਿਲ ਕੇ ਧਰਮ ਆ, ਹਿੰਦੂ, ਸਿੱਖ, ਈਸਾਈ, ਮੁਸਲਮਾਨ, ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਸ੍ਰੀ ਗੁਰੂ ਨਾਨਕ ਦੇਵ ਜੀ ਚੌਵਾਂ ਵਰਨਾਂ ਦੇ ਸਾਂਝੇ ਨੇ ਤੇ ਇਸ ਕਰਕੇ ਬਹੁਤ ਹੀ ਧੂਮ ਧਾਮ ਦੇ ਨਾਲ ਇਹ ਜਿਹੜਾ ਆ ਬਾਬਾ ਜੀ ਦਾ ਵਿਆਹ ਦਾ ਦਿਹਾੜਾ, ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ। ਕੁਝ ਸ਼ਰਾਰਤੀ ਅਨਸਰ ਜਿਹੜੇ ਹੁੱਲੜਬਾਜ਼ ਆ, ਉਹ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਰਵਾਉਂਦੇ ਆ ਤੇ ਦੁਨੀਆ ਨੂੰ, ਸੰਗਤ ਨੂੰ ਤੰਗ ਪਰੇਸ਼ਾਨ ਕਰਦੇ ਆ। ਐਰਕਾਂ ਇਹਨਾਂ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਚੇਤਾਵਨੀ ਆ ਵੀ ਬੋਰੀ ਜਿਹੜੀ ਆ ਸਾਡੇ ਕੋਲ ਮਿਰਚਾਂ ਵਾਲੀ ਤਿਆਰ ਆ। ਨਿਹੰਗ ਸਿੰਘਾਂ ਵੱਲੋਂ ਪੂਰਾ ਉਹਨਾਂ ਨੇ ਖੁੱਲ੍ਹ ਦਿੱਤੀ ਆ ਕਿ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਵੀ ਬੁਲਟਾਂ ਤੇ ਪਟਾਕੇ ਮਰਾਉਂਦਾ ਫੜਿਆ ਗਿਆ ਜਾਂ ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਹਰਕਤ ਕਰਦਾ ਫੜਿਆ ਗਿਆ, ਉਹਦੇ ਨਾਲ ਅਸੀਂ ਰੀਤੀ ਰਿਵਾਜਾਂ ਦੇ ਨਾਲ, ਜੋ ਸਿੱਖ ਪੰਥ ਦੇ ਰੀਤੀ ਰਿਵਾਜ ਆ, ਉਹਨਾਂ ਦੇ ਨਾਲ ਅਸੀਂ ਪੇਸ਼ ਆਵਾਂਗੇ। ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਸ਼ਰਾਰਤੀ ਅਨਸਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।